ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਇਸ ਨਵੇਂ ਤੇ ਛੋਟੇ ਜਿਹੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਤੁਸੀਂ ਮਗਰਲੇ vlogs ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਅੱਜ ਦਾ ਵਲੌਗ ਖਾਸ ਆ ਇਸ ਕਰਕੇ ਹੈ ਕਿਉਂਕਿ ਵੰਸ਼ਦੀਪ ਨੇ ਦੋ ਤਿੰਨ ਚੀਜ਼ਾਂ ਮੰਗਾਈਆਂ ਸੀ amazon ਤੋਂ, ਤੇ ਜਿਹੜਾ ਕਿ ਇੱਕ parcel ਆਪਣਾ ਅੱਜ ਪਹੁੰਚ ਚੁੱਕਿਆ। ਆਪਾਂ ਨੂੰ ਫੋਨ ਆ ਗਿਆ parcel ਵਾਲੇ ਬਾਈ ਦਾ ਤੇ ਉਹ ਪਹੁੰਚ ਰਿਹਾ ਹੈਗਾ। ਤੇ ਆਪਾਂ ਤੋਂ ਪਹਿਲਾਂ parcel ਲੈਂਦੇ ਹਾਂ, parcel ਲੈਣ ਤੋਂ ਬਾਅਦ ਆਪਾਂ ਉਹਨੂੰ ਅਨਬਾਕਸਿੰਗ ਕਰਾਂਗੇ ਵੰਸ਼ਦੀਪ ਦੇ ਆਏ ਤੋਂ। ਚਲੋ ਪਹਿਲਾਂ ਆਪਾਂ parcel ਲੈ ਲਈਏ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਜੀ। ਬਣੇ ਰਹੋ ਆਪਣੇ ਨਾਲ, ਬਹੁਤ ਘੈਂਟ ਵਲੌਗ ਹੋਣ ਵਾਲਾ ਦੋਸਤੋ ਆਪਣਾ ਅੱਜ ਦਾ ਜੀ। Amazon ਤੋਂ ਆਪਣਾ ਆਇਆ ਜੀ gift ਤੇ ਬਾਈ ਜੀ ਲੈ ਆਏ gift. ਬਾਈ ਦੀ ਸ਼ਕਲ ਨਹੀਂ ਦਿਖਾਉਣੀ ਆਪਾਂ, ਚਲੋ surprise ਆ। ਬਾਈ ਕੀ ਹਾਲ ਆ ਜੀ?
ਵਧੀਆ।
ਆ ਗਿਆ। ਕਿੰਨੇ ਕੀ ਸਮਾਨ ਆਪਣਾ ਜੀ?
ਸਪੋਰਟਸ ਆ ਕੋਈ ਗੇਮ ਗੂਮ।
ਸਪੋਰਟ ਦੋ ਚੀਜ਼ਾਂ ਹੀ?
ਹਾਂਜੀ।
ਕਿੰਨੇ ਪੈਸੇ?
750 ਰੁਪਏ।
750 ਰੁਪਏ। ਠੀਕ ਹੈ ਜੀ, ਕਰ ਲਈਏ ਆਪਾਂ ਕੈਰੀ ਤੇ ਫਿਰ ਕਰਦੇ ਹਾਂ ਗੱਲਬਾਤ। ਆਪਾਂ ਬਾਈ ਤੋਂ ਲੈ ਲਿਆ ਜੀ Amazon ਵਾਲੇ ਤੋਂ parcel, ਤੇ ਆ ਵੰਸ਼ਦੀਪ ਨੇ parcel ਮੰਗਾਇਆ ਸੀਗਾ। ਤੇ ਕੀ ਵਿੱਚ ਚੀਜ਼ ਹੈ ਇਹਦੇ, ਕੀ ਨਹੀਂ ਹੈਗਾ, ਇਹ ਤਾਂ ਆਪਾਂ ਖੋਲਾਂਗੇ ਵੰਸ਼ ਆਏ ਤੋਂ ਹੀ, ਅਨਬਾਕਸਿੰਗ ਕਰਾਂਗੇ ਵੰਸ਼ਦੀਪ ਆਏ ਤੋਂ, ਕਿਉਂਕਿ ਵੰਸ਼ਦੀਪ ਨੇ ਮੰਗਾਇਆ ਇਹ। ਜੇ ਪਹਿਲਾਂ ਅਨਬਾਕਸਿੰਗ ਕਰ ਲਈ ਤਾਂ ਉਹਨੇ ਗੁੱਸੇ ਹੋ ਜਾਣਾ, ਇਸ ਲਈ ਆਪਾਂ ਉਹਦੇ ਆਉਣ ਤੱਕ ਕਰਦੇ ਹਾਂ ਵੇਟ। ਸਕੂਲੋਂ ਜਦੋਂ ਆ ਗਿਆ ਉਹ ਤੇ ਆਪਾਂ ਜੀ ਕਰਦੇ ਹਾਂ ਅਨਬਾਕਸਿੰਗ। ਤੇ ਕੱਲ੍ਹ ਨੂੰ ਵੀ ਇੱਕ ਚੀਜ਼ ਆ ਰਹੀ ਦੋਸਤੋ, ਆਪਾਂ ਉਹ ਵੀ ਦੂਜਾ ਜਿਹੜੀ ਹੈਗੀ ਆ ਉਹਦੀ ਵੀ ਅਨਬਾਕਸਿੰਗ ਕਰਕੇ ਤੁਹਾਨੂੰ ਦਿਖਾਵਾਂਗੇ। ਅੱਜ ਆਪਾਂ ਕਰਦੇ ਹਾਂ ਵੰਸ਼ਦੀਪ ਦੀ ਵੇਟ। ਲਓ ਜੀ, ਵੰਸ਼ਦੀਪ ਦੇ ਸਕੂਲੋਂ ਆਉਣ ਦਾ ਹੋ ਗਿਆ ਸਮਾਂ ਤੇ ਆਪਾਂ ਉਹਨੂੰ ਲੈ ਕੇ ਆਉਣਾ ਜਾ ਕੇ ਥੋੜ੍ਹੀ ਜਿਹੀ ਵਾਟ ਤੋਂ ਜਾ ਕੇ ਮੋਟਰਸਾਈਕਲ ਤੇ। ਤੇ ਦੋਸਤੋ ਆਪਾਂ ਜਿਹੜਾ ਉਹਦਾ ਹੈਗਾ parcel ਜਿਹੜਾ ਉਹਨੇ ਮੰਗਾਇਆ ਆਨਲਾਈਨ Amazon ਤੋਂ, ਆਪਾਂ ਉਹ ਰੱਖਤਾ ਇੱਥੇ ਟੀਵੀ ਦੇ ਕੋਲੇ, ਤੇ ਉਹਨੂੰ ਆਪਾਂ ਦੱਸਣਾ ਨਹੀਂ। ਜਦੋਂ ਉਹ ਆਊਗਾ ਸਕੂਲੋਂ ਇੱਥੇ ਕਮਰੇ ਵਿੱਚ ਐਂਟਰ ਕਰੂਗਾ ਤੇ ਉਹਨੂੰ ਆਪ ਹੀ ਵੇਖ ਕੇ ਪਤਾ ਲੱਗ ਜਾਣਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਪਹਿਲਾਂ ਇਹ parcel ਸੀ, ਪਹਿਲਾਂ ਆਉਣਾ ਸੀ ਕੱਲ੍ਹ ਨੂੰ, 4 ਤਰੀਕ ਦਾ ਟਾਈਮ ਦਿੱਤਾ ਸੀ ਉਹਨਾਂ ਨੇ, ਤੇ ਪਰ ਜਿਹੜਾ ਇਹ parcel ਹੈਗਾ ਅੱਜ ਹੀ ਆ ਗਿਆ, ਇਸ ਲਈ ਵੰਸ਼ਦੀਪ ਲਈ ਵੱਡਾ surprise ਆ। ਤੇ ਚਲੋ ਮੈਂ ਲੈ ਕੇ ਆਉਣਾ ਤੇ ਫਿਰ ਆਪਾਂ ਉਹਦਾ surprise ਜਿਹੜਾ ਹੈਗਾ ਉਹਨੂੰ ਦਵਾਂਗੇ, ਤੇ ਆਪਾਂ ਵੇਖਾਂਗੇ ਉਹ ਕਿੱਦਾਂ ਉਹਦੇ ਜਿਹੜੇ ਇੰਪ੍ਰੈਸ਼ਨਸ ਕਿੱਦਾਂ ਨੇ ਚਿਹਰੇ ਦੇ ਬਦਲਦੇ ਨੇ ਜਾਂ ਕਿੱਦਾਂ ਹੁੰਦੇ ਆ, ਉਹ ਤੁਹਾਨੂੰ ਦਿਖਾਵਾਂਗੇ ਦੋਸਤੋ। ਤੇ ਚਲੋ ਆਪਾਂ ਲੈ ਕੇ ਉਹਨੂੰ ਸਕੂਲੋਂ ਵੈਨ ਤੋਂ ਮਤਲਬ ਕਿ ਆਉਂਦੇ ਆ ਜੀ ਦੋਸਤੋ, ਬਣੇ ਰਹੋ ਨਾਲ ਆਪਣੇ। ਆ ਕੀ ਹੈ?
What is this?
ਦੇਖੋ ਜੀ ਵੰਸ਼ ਜੀ, ਦੇਖੋ ਖੁਸ਼ ਹੋ ਸਕੂਲ ਆ ਕੇ, ਇੰਪ੍ਰੈਸ਼ਨ ਸੇ ਬਹੁਤ ਕਰਨਾ। ਵੰਸ਼ ਕਿਵੇਂ ਲੱਗਾ surprise? ਹੈਂ, ਗੁੱਡ। ਕਿ ਹੁਣ ਕੀ ਯਾਰੀ ਕਰੀਏ ਅਨਬਾਕਸਿੰਗ?
Yeah.
ਕਿੰਨੀ ਖੁਸ਼ੀ ਹੋਈ? ਤੇ ਮੈਂ ਦੱਸਿਆ ਨਹੀਂ, ਮੈਂ ਦੱਸਣਾ ਨਹੀਂ ਵੰਸ਼ ਨੂੰ, ਆਏ ਨੂੰ ਸਕੂਲੋਂ ਫਿਰ ਦੱਸਾਂਗੇ।
ਬਹੁਤ ਜ਼ਿਆਦਾ।
ਬਾਹਰ ਕਰਦੇ ਅਨਬਾਕਸਿੰਗ ਤੇ ਚਾਨਣੇ 'ਚ ਜਾ ਕੇ, ਠੀਕ ਹੈ?
ਇੱਥੇ ਸੈੱਟ ਹੈ।
ਨਹੀਂ, ਚਾਨਣੇ ਜਾ ਕੇ ਕਰਦੇ ਆ। ਕੀ ਆ ਵੰਸ਼ ਵਿੱਚ ਕੀ, ਸਾਨੂੰ ਹੁਣ ਤਾਂ ਦੱਸ ਦੇ ਕੀ ਹੈ ਵਿੱਚ ਇਹਦੇ?
ਸਕੇਟਬੋਰਡ।
ਸਕੇਟਬੋਰਡ ਆ।
ਤੇ ball.
ਓਕੇ, let's ਗੋ, ਆਜੋ ਕਰਦੇ ਹਾਂ ਆਪਾਂ ਬਾਹਰ ਜਾ ਕੇ।
ਮਗਰ
ਚਲੋ ਲਓ ਜੀ, ਵੰਸ਼ ਜੀ ਆ ਚੁੱਕੇ ਨੇ, ਹੁਣ ਕਰਾਂਗੇ ਅਨਬਾਕਸਿੰਗ।
ਬਾਕਸਿੰਗ ਜੀ।
ਲਓ ਜੀ, ਲੱਗਾ ਵੰਸ਼ਦੀਪ ਅਨਬਾਕਸਿੰਗ ਕਰਨ। ਕਰ ਦੇਣਾ ਵਾਜਾ ਹੱਥ ਤੇ। ਇਹ ਨਾ ਪੱਟ, ਸਾਈਡਾਂ ਤੋਂ ਪੱਟ ਲਾ ਬਸ ਪਹਿਲਾਂ।
ਕਿਉਂ ਨਾ ਪਤਾ, ਐਡਰੈਸ ਹੈ।
ਆਹ ਵਾਲੀ ਚੀਜ਼ ਖੋਲਣੀ ਤੂੰ ਸਿਰਫ, ਆਹ ਵਾਲੀ।
ਪਤਾ ਹੈ ਮੈਨੂੰ, ਐਡਰੈਸ ਤਾਂ ਪਤਾ ਹੈ।
ਦੇਖੋ ਜੀ ਕਿੰਨਾ ਚਾਅ ਇਹਨੂੰ। ਬੜੀ ਜ਼ਿਆਦਾ ਘੈਂਟ ਪੈਕਿੰਗ ਕੀਤੀ ਹੈ।
ਕੀ ਹੋ ਰਹੀ ਹੈ?
ਦੇਖੋ, ਛੇਤੀ ਖੋਲ੍ਹ ਨਹੀਂ ਰਹੀ ਵੰਸ਼ਦੀਪ ਤੋਂ। ਦੇਖੋ ਜੀ, ਗਿਆ ਆਪਣਾ ਖੁੱਲ ਇਹ। ਇਹਦੇ ਵਿੱਚ ਹੁਣ ਕੀ ਨਿਕਲਦਾ ਏ, ਇਹ ਆਪਾਂ ਵੇਖਣਾ। ਆਹ ਦੇਖੋ ਵੰਸ਼ਦੀਪ,
ਵਾਚ ਹੈਗੀ।
ਵਾਚ ਕੱਲ੍ਹ ਨੂੰ ਆਉਣੀ ਆ।
ਓਕੇ।
ਹਾਂ, ਬਸ ਤੂੰ ਆਈ ਖਿੱਚ ਲੈ ਚੋਂ।
ਨਹੀਂ ਖਿੱਚਿਆ ਨਾ, ਟੈਗ ਲੱਗਦੇ ਆ। ਦੇਸੀ ਸਟਾਈਲ ਕੀ ਅਨਬਾਕਸਿੰਗ ਕਰਨੀ ਪੈਣੀ।
ਦੋਵੇਂ ਜਣੇ ਲੱਗੇ, ਫੇਰ ਅਨਬਾਕਸਿੰਗ ਹੋ ਰਹੀ ਹੈ।
ਦੋਵੇਂ ਜਾਣੇ ਲੱਗੇ ਆ, ਫੇਰ ਅਨਬਾਕਸਿੰਗ ਹੋ ਰਹੀ ਹੈ ਗਾਇਸ।
ਆ ਦੇਖੋ, ਖਿੱਚ ਲਾ।
ਪਹਿਲਾਂ ਕਿਆ? Oh bro, money he can brothers finger.
ਚਲ ਦਿਖਾ ਕੇ ਆਪਣਾ ਰੱਖ, ਦਿਖਾ ਇੱਧਰ, ਦਿਖਾ, ਸ਼ੋਅ ਤਾਂ ਕਰਦੇ ਆਪਣਾ ਇੱਧਰ।
ਆਵੇ ਅੱਗੇ ਆ ਚੀਜ਼ ਹੈ।
ਆਹ ਚੀਜ਼ ਆ ਜੀ, ਆਹ ਦੇਖੋ, ਹੁਣ ਸਾਰਿਆਂ ਨੂੰ ਦਿਖਾਉਂਦਾ ਫਿਰ ਚਾਅ ਚਾਅ ਨਾਲ। ਆਹ ਦੇਖੋ ਦੋਸਤੋ, ਕੀ ਚੀਜ਼ ਆ ਜਿਹੜੀ ਇਹਨੇ ਮੰਗਾਈ ਆ।
ਹੁਣ ਆਪਾਂ ਇਹਦਾ ਜਿਹੜਾ ਉਤਲਾ ਲੈਮੀਨੇਸ਼ਨ ਪਾਰਟ ਉਹ ਖੋਲਦੇ ਆ।
ਸਕੇਟਿੰਗ ਬੋਰਡ ਆ ਇਹ। ਆਹ ਦੇਖੋ, ਆਹ ਚਾਰ ਟਾਇਰ ਨੇ, ਨਟ ਨੁਟ ਜੇ।
ਪਹਿਲਾਂ ਜੋ ਸੀ ਮੈਂ
ਆ ਲੈ, ਮੈਂ ਨਾਲ ਆ, ਮੇਰੇ ਨਾਲ ਆ।
ਉਹ ਨਹੀਂ, ਲੈਮੀਨੇਸ਼ਨ ਲਾਉਣੀ ਪੈਣੀ।
ਕਿਵੇਂ ਲੱਗਾ ਦੋਸਤੋ, ਜਰੂਰ ਦੱਸਿਓ ਵੰਸ਼ ਦਾ surprise. ਤੇ ਦੋਸਤੋ, ਵੰਸ਼ ਗਿਆ ਹੋਇਆ ਖੇਡਣ ਬਾਹਰ ਆ ਸਕੇਟਿੰਗ ਬੋਰਡ ਲੈ ਕੇ। ਮੈਨੂੰ ਲੱਗਦਾ ਵੀ ਦੋਸਤਾਂ ਨਾਲ, ਮੈਂ ਦੇਖਿਆ ਸੀ ਇੱਥੇ, ਮੈਨੂੰ ਦੱਸਿਆ ਨਹੀਂ, ਨਜ਼ਰ ਨਹੀਂ ਆਇਆਗਾ। ਸੋ ਉਹਦੀ ਮੈਂ ਇਹਨੂੰ ਇੰਸਟਰਕਸ਼ਨ ਦੇਣੀ ਸੀ, ਬੜੇ ਧਿਆਨ ਨਾਲ ਖੇਡੀ, ਕਿਉਂਕਿ ਚਾਰ ਰੁਪਈਆਂ ਦੀ ਚੀਜ਼, ਥੋੜ੍ਹੀ ਜਿਹੀ ਤਿਲਕਣਬਾਜ਼ੀ ਨਾ ਹੋ ਜੇ। ਤੇ ਉਹ ਖੇਡਣ ਗਿਆ ਤੇ ਆ ਕੇ ਆਪਾਂ ਨੂੰ ਦੱਸੂਗਾ ਗੱਲਾਂ ਬਾਤਾਂ। ਤੇ ਮੈਨੂੰ ਆ ਕੇ ਜਦੋਂ ਉਹ ਸਕੇਟਿੰਗ ਬੋਰਡ ਆਪ ਦਿਖਾਇਆ ਤੇ ਬੜਾ ਹੀ ਖੁਸ਼ ਹੋਇਆ ਸੀ। ਤੁਹਾਨੂੰ ਦੱਸਿਆ ਸੀਗਾ, ਕਹਿੰਦਾ ਪਾਪਾ ਮੈਨੂੰ ਬੜੀ ਉਡੀਕ ਸੀ, ਪਰ ਕੱਲ੍ਹ ਨੂੰ ਆਉਣਾ ਸੀ, ਪਰ ਅੱਜ ਹੀ ਆ ਗਿਆ, ਇਸ ਲਈ ਤੁਹਾਨੂੰ ਮੈਂ ਦੱਸਿਆ ਸੀਗਾ ਦੋਸਤੋ। ਤੇ ਦੂਜੀ ਰਹੀ ਗੱਲ, ਤੇ ਦੂਜੀ ਉਹਦੀ ਕੱਲ੍ਹ ਨੂੰ ਆ ਰਹੀ ਹੈ ਵਾਚ। ਉਹ ਕਹਿੰਦੇ ਮੈਂ ਦੱਸਣਾ, ਚਲੋ ਤੁਹਾਨੂੰ ਮੈਂ ਦੱਸ ਦਿੰਦਾ। ਇੱਕ ਉਹਨੇ ਵਾਚ ਮੰਗਾਈ ਸੀ ਛੋਟੀ ਜੀ amazon ਤੋਂ, ਉਹ ਵੀ ਕੱਲ੍ਹ ਨੂੰ ਆ ਰਹੀ ਹੈ ਤੇ ਉਹ ਵੀ ਤੁਹਾਡੇ ਨਾਲ ਆਪਾਂ ਅਗਲੇ ਵਲੌਗ 'ਚ ਕਰਾਂਗੇ ਸ਼ੇਅਰ ਦੋਸਤੋ। ਇਹਦੀਆਂ ਦੋ ਤਿੰਨ ਚੀਜ਼ਾਂ ਪਸੰਦ ਦੀਆਂ ਸੀ, ਇਹਨੇ ਦੋ ਕੁ ਮੰਗਾ ਲਈਆਂ ਸੀ, ਇੱਕ ਦੋ ਹੋਰ ਚੀਜ਼ਾਂ ਸੀਗੀਆਂ, ਕਹਿੰਦਾ ਮੈਂ ਫੇਰ ਮੰਗਾ ਲੂੰਗਾ। ਤੇ ਕਹਿੰਦਾ ਬਰਥਡੇ ਤੇ ਜਿਹੜਾ gift ਆ ਮੈਨੂੰ, ਮੈਂ ਇਹੀ ਲੈਣਾ ਬਰਥਡੇ ਵਾਸਤੇ gift. ਤੇ ਇਸ ਕਰਕੇ ਦੋਸਤੋ ਵੰਸ਼ ਅੱਜ ਬਹੁਤ ਖੁਸ਼ ਆ ਤੇ ਤੁਹਾਨੂੰ ਵੀ ਸਾਡੀਆਂ ਚੀਜ਼ਾਂ ਦੇ ਨਾਲ ਖੁਸ਼ੀ ਹੋਈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਉਂਕਿ ਆਪਾਂ ਬੱਚਿਆਂ ਦੀ ਖੁਸ਼ੀ ਨਾਲ ਹੀ ਆਪਣੀ ਖੁਸ਼ੀ ਖੁਸ਼ੀ ਹੁੰਦੀ ਹੈ ਤੇ ਆਪਾਂ ਬੱਚਿਆਂ ਨੂੰ ਜਦੋਂ ਕੋਈ ਚੀਜ਼ ਲਿਆ ਕੇ ਦਿੰਦੇ, ਬੱਚੇ ਆਪਣੇ ਖੁਸ਼ ਹੋ ਜਾਂਦੇ ਤੇ ਆਪਣਾ ਵੀ ਮਨ ਉਹਨਾਂ ਨੂੰ ਖੁਸ਼ੀ ਵੇਖ ਕੇ ਖੁਸ਼ ਹੋ ਜਾਂਦਾ ਦੋਸਤੋ। ਤੇ ਚਲੋ ਅੱਜ ਦੇ ਵਲੌਗ ਵਿੱਚ ਇੰਨਾ ਹੀ ਤੇ ਆਪਾਂ ਵੰਸ਼ ਦੀ ਕਰਦੇ ਹਾਂ ਵੇਟ ਦੋਸਤੋ ਜੀ। ਤੇ ਆਹ ਦੇਖੋ ਜੀ, ਵੰਸ਼ ਸਾਡੇ ਸਕੇਟਿੰਗ ਨਾਲ ਖੇਡ ਕੇ ਆ ਚੁੱਕਿਆ ਤੇ ਹੁਣ ਤੁਹਾਨੂੰ ਵੰਸ਼ ਦੱਸੂਗਾ ਕਿ ਇਹਦੇ ਦੋਸਤਾਂ ਨੇ ਇਹਨੂੰ ਸਕੇਟਿੰਗ ਬਾਰੇ ਕੀ ਕਿਹਾ ਤੇ ਕਿੰਨੇ ਕੁ ਮਜ਼ੇ ਲਏ। ਹਾਂਜੀ ਵੰਸ਼, ਕੀ ਕਹਿਣਾ ਚਾਹੋਗੇ? ਉੱਚੀ।
ਮੈਂ ਇਹ ਕਹਿਣਾ ਚਾਹੂੰਗਾ ਕਿ ਮੈਂ ਆਪਦੇ ਫਰੈਂਡਸ ਨੂੰ ਦਿਖਾਇਆ ਸਕੇਟਬੋਰਡ ਤੇ ਉਹਨੇ ਬਹੁਤ ਸੋਹਣਾ ਤੇ ਉਹਨਾਂ ਨੇ ਮਤਲਬ ਹਲਕਾ ਹਲਕੀ ਜਿਹੀ ਰਾਈਡ ਵੀ ਲੈ ਕੇ ਦੇਖੀ ਆ ਤੇ ਉਹਨਾਂ ਦੇ ਬਹੁਤ ਹੀ ਜ਼ਿਆਦਾ ਸਮੂਥ ਹੈ ਚੱਲਦਾ ਤੇ ਉਹਨਾਂ ਨੇ ਬਹੁਤ ਜ਼ਿਆਦਾ ਸੋਹਣਾ ਹੈ ਤੇ ਆਪਾਂ ਉਹਦੇ ਨਾਲ ਹੁਣ ਹਰ ਰੋਜ਼ ਖੇਡਿਆ ਕਰਾਂਗੇ।
ਹਾਂ। ਅੱਛਾ।
ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਮੈਂ ਥੱਲੇ ਵੀ ਡਿੱਗਿਆ ਉਹਦੇ ਤੋਂ।
ਟਰਾਈ ਕਰਨਾ ਅਕਸਰ ਬੰਦਾ ਡਿੱਗਦਾ ਹੀ ਆ। ਚਲੋ ਕੋਈ ਨਹੀਂ, ਹੌਲੀ ਹੌਲੀ ਹੈ ਤਾਂ
ਕਿਉਂਕਿ ਮੈਂ ਦੋਨੇ ਪੈਰ ਉੱਤੇ ਰੱਖ ਲਏ ਸੀ ਤੇ ਉਹ ਪਿੱਛੋਂ ਚੱਕਿਆ ਗਿਆ, ਪਿੱਛੇ ਭਾਰ ਆਇਆ ਤੇ ਅੱਗੋਂ ਚੱਕਿਆ ਗਿਆ, ਇਸ ਕਰਕੇ ਮੈਂ ਡਿੱਗ ਗਿਆ।
ਹੈ ਥੋੜੀ ਖਤਰਨਾਕ ਚੀਜ਼ ਹੈ, ਪਰ ਤੈਨੂੰ ਥੋੜੇ ਸੰਭਾਲ ਕੇ ਖੇਡਣਾ ਪਊਗਾ ਤੇ ਛੋਟੇ ਬੱਚੇ ਨਾ ਕਿਸੇ ਨੂੰ ਦੇਈਂ, ਚੰਗਾ।
ਹਾਂਜੀ। ਉੱਤੇ
ਤੇ ਚਲੋ ਜੀ, ਜੇ ਤੁਹਾਨੂੰ ਸਾਡੀ ਇਹ ਚੀਜ਼ ਵਧੀਆ ਲੱਗੀ ਤਾਂ ਵੰਸ਼ ਦੀ ਖੇਡ ਏ ਤੇ ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਹਾਂਜੀ,
ਤੇ ਜੇ ਵਲੌਗ ਆਪਣਾ ਸੋਹਣਾ ਲੱਗਿਆ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮਿਲਦੇ ਹਾਂ ਕਿਸੇ ਆਪਾਂ ਨਵੇਂ ਵਲੌਗ ਵਿੱਚ। ਤੁਹਾਡੇ ਮਗਰਲੇ ਵਲੌਗ ਨੂੰ ਬੜਾ ਪਸੰਦ ਕਰ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
ਧੰਨਵਾਦ ਜੀ,
ਚਲੋ ਸਤਿ ਸ੍ਰੀ ਅਕਾਲ, ਬਾਏ ਬਾਏ।
ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।